ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਗੁਰਬਾਣੀ ਇਸ ਜੱਗ ਮੈਂ ਚਾਨਣ ਦੀ ਦਾਤ ਵਿੱਚੋਂ ਅਸੀਂ ਦੁਨਿਆਵੀ ਸੁੱਖਾਂ ਦੀ ਭਾਲ ਕਿਵੇਂ ਕਰਨੀ ਹੈ। ਹਰ ਮਨੁੱਖ ਨੂੰ ਸੰਸਾਰ ਦੇ ਵਿੱਚ ਰਹਿਣ ਵਾਸਤੇ ਦੁਨਿਆਵੀ ਤਮਾਮ ਸੁੱਖਾਂ ਦੀ ਲੋੜ ਹੈ ਤੇ ਅਸੀਂ ਆਪਣੇ ਧਰਮ ਸਥਾਨਾਂ ਤੇ ਜਾ ਕੇ ਸੁੱਖਾਂ ਦੀਆਂ ਅਰਦਾਸਾਂ ਕਰਦੇ ਹਾਂ, ਗੁਰੂ ਦੇ ਚਰਨਾਂ ਵਿੱਚ ਜੁੜ ਕੇ ਆਖਦੇ ਹਾਂ ਕਿ ਸਾਨੂੰ ਆਹ ਵੀ ਦੇ, ਸਾਨੂੰ ਆਹ ਵੀ ਦੇ। ਮੇਰੇ ਪਾਤਸ਼ਾਹ ਜੀ ਦੇ ਪਿਆਰੇ ਬੋਲ ਨੇ ਕਿ ਹੇ ਭਾਈ, ਉਸ ਅਕਾਲ ਪੁਰਖ ਵਾਹਿਗੁਰੂ ਰੱਬ ਦੇ ਨਾਲ ਜੁੜ ਕੇ ਉਹਦਾ ਨਾਮ ਜਪ ਤੇ ਝੋਲੀ ਅੱਡ ਕੇ ਇਹ ਦਾਤਾਂ ਪਵਾ ਲਾ, ਉਹ ਤੇ ਪਹਿਲਾਂ ਹੀ ਦੇਣ ਵਾਸਤੇ ਤੈਨੂੰ ਸਭ ਕੁਝ ਆਪਣੇ ਹੱਥ ਦੀ ਤਲੀ ਤੇ ਪਰੋਸ ਕੇ ਬੈਠਾ ਹੋਇਆ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਉਹ ਪਹਿਲਾਂ ਸਾਰੀਆਂ ਰਹਿਮਤਾਂ, ਬਰਕਤਾਂ, ਤੰਦਰੁਸਤੀਆਂ, ਇੱਜ਼ਤ, ਪੱਤ ਸਭ ਕੁਛ ਉਹਨੇ ਇਸ ਹੱਥ ਦੀ ਤਲੀ ਤੇ ਰੱਖਿਆ। ਇਸ ਤਰ੍ਹਾਂ ਕਰਕੇ ਬੈਠਾ ਹੈ, ਕਰ ਤਲ ਹੱਥ ਦੀ ਤਲੀ ਤੇ ਰੱਖ ਕੇ ਬੈਠਾ ਹੈ। ਪਰ ਅਸੀਂ ਮੰਗਣ ਤੋਂ ਨਾਕਾਮ ਕਿਉਂ ਰਹਿ ਜਾਂਦੇ ਹਾਂ? ਸਾਨੂੰ ਉਹ ਕੁਛ ਮਿਲਦਾ ਕਿਉਂ ਨਹੀਂ ਜਿਹੜਾ ਕੁਛ ਸਾਨੂੰ ਚਾਹੀਦਾ ਹੁੰਦਾ? ਜਿਸ ਮੰਗਣ ਦੇ ਵਾਸਤੇ ਅਸੀਂ ਜਾਂਦੇ ਵੀ ਹਾਂ ਪਰ ਮਿਲਦਾ ਨਹੀਂ। ਕਿਉਂ ਅਸੀਂ ਥੋੜ੍ਹੇ ਸਮੇਂ ਤੋਂ ਬਾਅਦ ਆਪਣੀ ਸੁਰਤੀ ਨੂੰ ਕਿਧਰੇ ਹੋਰ ਲੈ ਜਾਂਦੇ ਹਾਂ? ਅਸੀਂ ਏਕ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਮਨ ਦੇ ਖਿਆਲਾਂ ਨਾਲ ਅਸੀਂ ਕਿਧਰੇ ਹੋਰ ਤੁਰ ਜਾਂਦੇ ਹਾਂ। ਜਿਹੜਾ ਸਭ ਕੁਝ ਦੇਣ ਵਾਸਤੇ ਤਿਆਰ ਖੜ੍ਹਾ ਹੈ ਉਹਨੂੰ ਅਸੀਂ ਛੱਡ ਦਿੰਦੇ ਹਾਂ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਦੇ ਪਿਆਰੇ ਬਚਨ ਨੇ, ਦੇਨਹਾਰ ਪ੍ਰਭ ਛੋੜ ਕੈ ਲਾਗੇ ਆਨ ਸਵਾਏ, ਨਾਨਕ ਕਹੂ ਨ ਸਿਝਈ ਬਿਨ ਨਾਵੇਂ ਪਤ ਜਾਏ। ਜਿਹੜਾ ਸਭ ਕੁਝ ਦੇਣ ਵਾਲਾ ਹੈ, ਦੇਣਹਾਰ ਪ੍ਰਭ ਛੋੜ ਕੇ ਦੇਣ ਵਾਸਤੇ ਤਿਆਰ ਬੈਠਾ ਹੈ, ਉਹਨੂੰ ਛੱਡ ਕੇ ਤੇ ਅਸੀਂ ਹੋਰ ਸਵਾਦਾਂ ਪਿੱਛੇ ਹੋਰਨਾਂ ਦੇ ਦਰ ਤੇ ਜਾ ਕੇ ਡੰਡੌਤ ਬੰਦਨਾ ਕਰਨ ਲੱਗ ਜਾਂਦੇ ਹਾਂ। ਇਸ ਕਰਕੇ ਸਾਨੂੰ ਜ਼ਿੰਦਗੀ ਦੀ ਕਾਮਯਾਬੀ ਨਹੀਂ ਮਿਲਦੀ, ਅਸੀਂ ਫੇਲ ਹੋ ਕੇ ਸੰਸਾਰ ਤੋਂ ਚਲੇ ਜਾਂਦੇ ਹਾਂ। ਅਸੀਂ ਨਾ ਤਾਂ ਨਾਮ ਜਪਦੇ ਹਾਂ ਤੇ ਨਾ ਸਾਡਾ ਪੂਰਾ ਵਿਸ਼ਵਾਸ ਗੁਰੂ ਤੇ ਬਣਦਾ ਹੈ। ਜਿੰਨਾ ਚਿਰ ਵਿਸ਼ਵਾਸ ਨਹੀਂ ਬਣਦਾ ਗੁਰੂ ਤੇ, ਉਹਦੇ ਨਾਮ ਦੇ ਵਿੱਚ ਅਸੀਂ ਧਿਆਨ ਨਹੀਂ ਜੋੜਦੇ, ਓਨਾ ਚਿਰ ਜ਼ਿੰਦਗੀ ਦੀ ਕਾਮਯਾਬੀ ਮਿਲਣੀ ਬੜੀ ਮੁਸ਼ਕਿਲ ਗੱਲ ਹੈ। ਆਓ ਗੁਰੂ ਦੇ ਦਰ ਤੇ ਗੁਰੂ ਤੋਂ ਗੁਰੂ ਦਾ ਨਾਮ ਮੰਗੀਏ, ਗੁਰੂ ਦੀਆਂ ਜਿਹੜੀਆਂ ਬੇਅੰਤ ਦਾਤਾਂ ਨੇ, ਜਿਹੜੀਆਂ ਪਰੋਸ ਕੇ ਆਪਣੇ ਪਾਵਨ ਹੱਥਾਂ ਦੀ ਤਲੀ ਦੇ ਉੱਤੇ ਰੱਖ ਕੇ ਬੈਠਾ ਹੈ, ਉਹ ਆਪਾਂ ਝੋਲੀ ਅੱਡ ਕੇ ਪਵਾ ਕੇ ਕਾਮਯਾਬੀ ਨੂੰ ਛੂਹੀਏ, ਜੀਵਨ ਸਫਲਾ ਕਰ ਲਈਏ। ਗੁਰੂ ਅੱਗੇ ਅਰਦਾਸ ਕਰੀਏ, ਹੇ ਗੁਰੂ, ਸਾਨੂੰ ਆਪਣੇ ਦਰ ਘਰ ਤੋਂ ਦੂਰ ਨਾ ਕਰੀਂ, ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜੀਂ। ਸਤਿਗੁਰੂ ਜੀ, ਤੂੰ ਸਾਡਾ ਹੈ, ਅਸੀਂ ਤੇਰੇ ਹਾਂ, ਸਾਨੂੰ ਇਸ ਇਸ ਵੇਲੇ ਆਪਣੇ ਚਰਨ ਤੇ ਸ਼ਰਨ ਵਿੱਚ ਰੱਖ ਲੈ। ਗੁਰੂ ਇੰਨਾ ਦਿਆਲੂ ਹੈ, ਜਿਹੜਾ ਉਹਦੇ ਦਰ ਤੇ ਆਣ ਕੇ ਡਿੱਗ ਪੈਂਦਾ ਹੈ, ਗੁਰੂ ਸਾਹਿਬ ਸਾਰੀਆਂ ਰਹਿਮਤਾਂ, ਸਾਰੀਆਂ ਖੁਸ਼ੀਆਂ, ਸਾਰੇ ਪਦਾਰਥ, ਇੱਜ਼ਤ ਪੱਤ ਮਾਣ ਉਹਦੀ ਝੋਲੀ 'ਚ ਪਾ ਦਿੰਦਾ ਹੈ। ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਆਓ ਕਰੀਏ ਅਰਦਾਸ, ਗੁਰੂ ਅੱਗੇ ਅਰਦਾਸ ਕਰੀਏ। ਗੁਰੂ ਬੜਾ ਦਿਆਲੂ ਹੈ, ਉਹ ਸਭ ਕੁਝ ਦੇਣ ਵਾਸਤੇ ਤਿਆਰ ਹੈ, ਪਰ ਸਾਡੇ ਮੰਗਣ ਵਿੱਚ ਦੇਰੀ ਹੈ। ਜੇ ਕੁਝ ਮਿਲਿਆ ਨਹੀਂ ਸਾਨੂੰ ਅੱਜ ਤੱਕ ਤੇ ਸਾਨੂੰ ਮੰਗਣਾ ਨਹੀਂ ਆਇਆ ਗੁਰੂ ਦੇ ਦਰ ਤੋਂ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।